ਚਲਾਣਾ ਬਸ ਘਰੇ ਹੀ ਗੇੜੇ ਕੱਢੀ ਜਾਣੇ, ਹੋਰ ਤਾਂ ਕਿਤੇ ਲੈ ਕੇ ਜਾਣਾ ਨਹੀਂ ਹੈ।
ਇਹਨੂੰ ਬੰਦ ਹੀ ਕਰ ਦਿੰਦੇ ਇਹਨੂੰ ਪਰਾਂ।
ਇਹਨੂੰ ਇਧਰੋਂ ਬੰਦ ਕਰ ਦੇ ਤਾਂ ਬੂਹਾ ਉਧਰ ਕੱਢ ਦੇ।
ਆਹੋ, ਬਦਲਾਅ ਤੇ ਇਹਨਾਂ
ਹਾਂ
ਬਾਹਰ ਵੀ ਤਾਂ ਬਣਾਉਣਾ ਹੀ ਹੈ। ਇਧਰੋਂ ਕੰਧ ਕਰ ਦੇ, ਇਧਰਲੇ ਪਾਸੇ ਬਣਾ ਦੇ ਵਾਸ਼ ਬੇਸਿਨ ਦੇ ਨਾਲ ਉਹ।
ਹਾਂ ਸਹੀ ਗੱਲ ਹੈ, ਇਧਰੋਂ ਕੰਧ ਇਧਰੋਂ ਬੰਦ ਕਰ ਦੋ। ਅਮਨ ਗਾ ਮਿਸਤਰੀ ਹੈ ਨਾ। ਤੇ ਲਓ ਜੀ ਅੱਜ ਅਵਤਾਰ ਨਾਲ ਜਾ ਰਹੀ ਗਗਨ, ਅੱਜ ਮੈਂ ਨਹੀਂ ਜਾ ਰਹੀ। ਗਗਨ ਆਂਦੀ ਮੈਂ ਸਾਰੇ ਕੰਮ ਕਾਰ ਉਧਰ ਦੇ ਕਰਕੇ ਆਉਂਗੀ ਦੀਦੀ, ਜਿਹੜਾ ਗਾਹ ਪਿਆ ਤੁਸੀਂ ਉਰੇ ਰਹੋ।
ਸੱਚਾਈ ਦੱਸੋ ਨਾ ਤੁਸੀਂ, ਸੱਚਾਈ ਦੱਸੋ, ਮੈਂ ਚੱਲੀ ਆਪਣੀ ਜ਼ਿੰਦਗੀ ਜੀਣ।
ਸੱਚਾਈ ਨਹੀਂ ਮੈਂ ਦੱਸਣੀ ਨਾ। ਹਾਂ, ਅੱਜ ਮੈਂ ਦੱਸ ਰਹੀ ਹਾਂ ਤੁਹਾਨੂੰ ਗਗਨ ਦੀ ਸੱਚਾਈ ਕਿ ਅਸਲ ਸੱਚਾਈ ਕੀ ਹੈ, ਠੀਕ ਹੈ। ਤੇ ਗਗਨ ਤੇ ਅਵਤਾਰ ਜਾ ਰਹੇ। ਗਗਨ ਨੇ ਜਾਣਾ ਆਪਣੀਆਂ ਮੈਡਮਾਂ ਨਾਲ ਸ਼ਾਪਿੰਗ ਕਰਨ। ਗਗਨ ਦੇ ਪਤਾ ਨਹੀਂ ਕਿਸੇ ਮੈਡਮ ਦੀ ਮੈਰਿਜ ਆ, ਤੇ ਅਵਤਾਰ ਨੇ ਆਫਿਸ ਜਾਣਾ।
ਅੱਛਾ, ਤਾਂ ਹੀ ਨਹੀਂ ਬੋਲਦੀ।
ਤੇ ਗਗਨ ਨੂੰ ਛੱਡ ਕੇ ਅਵਤਾਰ ਨੇ ਕਿੱਥੇ, ਅਵਤਾਰ ਉੱਥੇ ਉਤਾਰ ਦਿਓ, ਆਪੇ ਤੁਰ ਜੂਗੀ। ਚੰਗਾ ਬੱਸ ਬੁੱਸ ਚੜ੍ਹ ਕੇ ਤੁਰ ਜੂਗੀ। ਹੈਂ, ਇਧਰ ਨਾਲ ਆਫਿਸ ਦਾ ਕੰਮ ਚੱਲ ਰਿਹਾ। ਹਾਲੇ ਤੱਕ ਸਾਡੇ ਡਰਾਇੰਗ ਰੂਮ ਦੀ ਸੈਟਿੰਗ ਨਹੀਂ ਹੋਈ ਜਿੱਦਣ ਦਾ ਸੋਫਾ ਆਇਆ। ਕਦੇ ਕੁਛ ਚੱਲ ਰਿਹਾ, ਕਦੇ ਕੁਛ ਚੱਲ ਰਿਹਾ।
ਸੋਫੇ ਦੀ ਸੈਟਿੰਗ ਨਹੀਂ ਆਉਂਦੀ ਹੁੰਦੀ।
ਤੇ ਇਹਦਾ ਦਮਨ ਹੋਰਾਂ ਨੂੰ ਅੱਜ ਛੁੱਟੀ ਹੈ ਤੇ ਦਮਨ ਦੀ ਮੈਂ ਡਿਊਟੀ ਲਾਈ ਕਿ ਆਪਾਂ ਨੇ ਅੱਜ ਜਾਣਾ ਤੇ ਜਿੰਨੇ ਕੱਪੜੇ ਨੇ ਆਪਣੇ ਸਾਰੇ ਫੋਲਡ ਕਰਕੇ ਪੁੱਤ 'ਚ ਪਾ ਦੇ, ਸਾਰੇ ਤਹਿ ਲਾ ਦੇ ਚੰਗੀ ਤਰ੍ਹਾਂ, ਫਿਰ ਪਾਪਾ ਸ਼ਾਮੀ ਆ ਕੇ ਲੈ ਜਾਣਗੇ ਸਾਨੂੰ। ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਆ। ਤੇ ਟਾਈਮ ਹੈ ਜੀ ਮਾਰਨਿੰਗ ਦਾ ਤੇ ਅਸੀਂ ਜਾਣਾ ਹੈ ਸੰਗਰੂਰ। ਅਵਤਾਰ ਚੱਲੇ ਨੇ ਗਗਨ ਨਾਲ ਜਿਵੇਂ ਤੁਸੀਂ ਦੇਖਿਆ, ਤੇ ਅਸੀਂ ਜਾਵਾਂਗੇ ਮਾਵਾਂ ਧੀਆਂ ਸ਼ਾਮ ਨੂੰ।
ਆਹ ਤੇ ਉਧਰੋਂ ਹੀ ਲੰਘ ਜਿਓ ਪਰਾਂ।
ਉੱਥੇ ਪੁੱਛ ਲਾਂਗੇ।
ਕਿੱਧਰ ਜਾਣਾ?
ਚੱਲ ਮੈਂ, ਤੁਸੀਂ ਕਿੱਥੇ ਸੀ ਹੁਣ?
ਉੱਥੇ ਆਊਟਲੈਟ ਤੇ ਤੁਹਾਨੂੰ ਸਵਾਹ ਮਿਲਣਾ ਹੈ।
ਆਊਟਲੈਟ 'ਚ ਕੁਝ ਵੀ ਨਹੀਂ ਹੈਗਾ। ਉਹ ਤਾਂ ਭਵਾਨੀਗੜ੍ਹ ਦੇ ਲਾਗੇ ਰਹਿ ਗਿਆ ਆਊਟਲੈਟ ਤਾਂ।
ਆਹੋ, ਉਹੀ ਤਾਂ ਹੀ ਤਾਂ ਕਹਿੰਦੀ ਉਹ ਕਿੱਥੇ ਰਹਿ ਗਿਆ।
ਉਹ ਤਾਂ ਭਵਾਨੀਗੜ੍ਹ ਦੇ।
ਭਵਾਨੀਗੜ੍ਹ ਤੋਂ ਦਸ ਕੁ ਮਿੰਟ ਦਾ ਰਸਤਾ ਹੈ, ਪੰਜ ਕੁ ਮਿੰਟ ਦਾ।
ਕਰ ਤਿਆਰ ਹੋ ਕੇ ਬਹਿ ਜਾ ਕਰ। ਜਿਹੜਾ ਵੀ ਗਿਆ ਉਹਦੇ ਨਾਲ ਹੀ ਚੜ ਗਿਆ, ਜਿਹੜਾ ਵੀ ਗਿਆ ਉਹਦੇ ਨਾਲ ਚੜ ਗਿਆ। ਪੁੱਤ, ਹੁਣ ਤੇਰਾ ਜੂੜਾ ਨਹੀਂ ਕੀਤਾ, ਪਟਕਾ ਨਹੀਂ ਮਿਲਿਆ, ਤੈਨੂੰ ਕਿੱਦਾਂ ਲੈ ਕੇ ਜਾਂਦੇ ਉਹ?
ਆ ਜਾ, ਮੈਂ ਜੂੜਾ ਕਰਾਂ ਆਪਣੇ ਪੁੱਤ। ਆ ਜਾ ਸੋਹਣਾ ਪੁੱਤ,
ਹੁਣ ਹੁਣੇ ਜੂੜਾ ਕਰਾ ਲੈ, ਹੁਣੇ ਜੂੜਾ ਕਰਾ ਲੈ। ਉਹ ਆਉਂਦੇ ਨੇ ਨਾ, ਉਹਨਾਂ ਨੂੰ ਮੈਂ ਕਹਿੰਦੀ ਤੈਨੂੰ ਗੇੜਾ ਲਵਾ ਕੇ ਲਿਆਉਣਾ, ਠੀਕ ਹੈ? ਪੱਕੀ ਮੈਂ ਪੱਕੀ ਪ੍ਰੋਮਿਸ ਕਰਨੀ ਤੇਰਾ, ਪੱਕਾ ਪੱਕਾ ਕਹਿ ਰਹੀ ਆ। ਤੂੰ ਜੂੜਾ ਕਰਾ ਉਹਨਾਂ ਤੇ ਉਹਨੂੰ ਪਟਕਾ ਬੰਨ ਲੈ, ਪਟਕਾ ਬੰਨ ਲੈ।
ਆ ਜਾ ਮੇਰਾ ਪੁੱਤ, ਆ ਜਾ। ਨਹੀਂ ਮੇਰੇ ਪੁੱਤ ਨੂੰ ਵਿਚਾਰੇ ਨੂੰ ਲੈ ਕੇ ਨਹੀਂ ਜਾਂਦੇ ਜਿੱਥੇ ਜਾਂਦੇ।
ਹਾਂ ਨਹੀਂ ਮਾਂ ਸਦਕੇ ਤੁਹਾਡੇ ਕਰਕੇ ਪੁੱਤ ਬੁਲਟ ਤੇ ਪੈਸੇ ਲਾਏ ਹੋਏ ਕਰਨਾ ਸੀ। ਚੱਲ ਤੂੰ ਜੂੜਾ ਕਰਾ ਤੁਹਾਨੂੰ ਮੈਂ ਕੋ ਚੱਲ।
ਆਇਆ ਆਇਆ ਮੇਰਾ ਪੁੱਤ, ਆ ਜਾ ਸੋਹਣੇ, ਆ ਜਾ। ਵਿਚਾਰਾ ਕਹਿੰਦਾ ਮੈਂ ਵਿਚਾਲੇ ਬਹਿ ਜਾਣਾ, ਵਿਚਾਲੇ ਬਹਿ ਜਾਣਾ ਨਾ, ਸੁਣੀ ਨਹੀਂ ਇੱਕ ਇਹਦੀ।
ਨਹੀਂ ਨਹੀਂ, ਤੂੰ ਇਹਦਾ ਕਰ, ਤੂੰ ਇਹ ਕਰ, ਤੂੰ ਜੂੜਾ ਜੂੜਾ ਕਰਾ ਲੈ, ਹਜੇ ਵੀ ਜੂੜਾ ਕਰਾ ਲੈ, ਆਉਂਦਿਆਂ ਨੂੰ ਕਰਾਈ, ਫਿਰ ਤੈਨੂੰ ਲੈ ਕੇ ਨਹੀਂ ਜਾਣਾ।
ਆਇਆ ਆਇਆ ਜੂੜਾ ਕਰ,
ਚੱਲ ਜੂੜਾ ਕਰਾ ਕੇ ਪਟਕਾ ਬੰਨ ਲੈ, ਸੋਹਣਾ ਬਣ ਜਾ।
ਆਇਆ ਮੇਰੇ ਸੋਹਣੇ,
ਜਾ ਜਾ ਪੁੱਤ ਜਾ, ਜੂੜਾ ਕਰਾ ਲੈ, ਸੋਹਣਾ ਬਣ ਜਾ। ਪੱਕਾ ਤੈਨੂੰ ਮੈਨੂੰ ਪ੍ਰੋਮਿਸ ਆ, ਮੈਂ ਤੈਨੂੰ ਪੱਕਾ ਲੈ ਕੇ ਜਾਣਗੇ। ਮੇਰੇ ਅੱਖਾਂ ਦਵਾਈ ਪਾਏਗਾ?
ਆਇਆ ਮੇਰੀ ਪੁੱਤਰੀ, ਆ ਜਾ ਮੇਰੀ ਪੁੱਤਰੀ, ਆ ਜਾ ਫਤਿਹ, ਆ ਜਾ, ਆ ਜੂੜਾ ਕਰਾ।
ਚੱਲ।
ਕਰਤਾ ਮੰਮਾ, ਕੈਮਰਾ ਔਨ ਕਰਤਾ ਮੈਂ।
ਚਲੋ ਜੀ ਆਪਣੇ ਕੰਮ ਕਾਰ ਸਾਰੇ ਨਿਬੜ ਗਏ। ਜਿਵੇਂ ਤੁਸੀਂ ਦੇਖਿਆ ਗਗਨ ਗਈ ਹੋਈ ਤੇ ਅਮਨ ਬਾਹਰ ਕੱਪੜੇ ਧੋ ਰਹੀ। ਤੇ ਮੈਂ ਨਾ ਕੱਲ ਸਿਰ ਨਹੀਂ ਧੋਤਾ, ਅੱਜ ਮੈਂ ਸਿਰ ਸੁਰ ਧੋ ਲਿਆ। ਤੇ ਸਫਾਈਆਂ ਅੱਜ ਦੇਖੋ ਤੁਸੀਂ ਸਰਬਜੀਤ ਭੈਣ, ਹੁਣ ਦੇਖੋ ਸੋਨੂੰ ਪਹੁੰਚੀ ਹੋਈ ਇੱਥੇ, ਸਫਾਈਆਂ ਦੇਖੋ। ਤੇ ਇੱਧਰ ਆਪਾਂ ਡਰਾਇੰਗ ਰੂਮ ਵੀ ਸਾਫ਼ ਕਰਤਾ, ਹੁਣ ਥੋੜੇ ਬਹੁਤੇ ਕੱਪੜੇ ਰਹਿ ਗਏ, ਉਹ ਆਪਾਂ ਚੱਕਣ ਲੱਗੇ ਹਾਂ।
ਮੂੰਗਫਲੀਆਂ ਖਾ ਖਾ ਕੇ ਨਾ ਤਾਂ ਮੂੰਗਫਲੀਆਂ ਨੂੰ ਲਿਫਾਫਾ ਲੱਗ ਗਈ, ਮੂੰਗਫਲੀਆਂ ਖਾਈਏ, ਮੂੰਗਫਲੀ ਖਾਈਏ।
ਮੂੰਗਫਲੀ।
ਆਹ ਲਿਫਾਫਾ ਮਾਸੀ ਦੇ ਬੁਟੀਕ 'ਚ ਰੱਖ ਕੇ ਆਹ ਵਾਲਾ।
ਮੈਂ ਰੱਖ ਦਿੰਦੀ ਹਾਂ।
ਤੇ ਇਹ ਕੱਪੜੇ ਕਿਹਦੇ ਨੇ? ਆਹ ਕਿਹਦਾ ਛੋਟਾ ਜਿਹਾ ਸਾਈਜ਼ ਦਾ, ਮੈਨੂੰ ਲੱਗਦਾ ਨੀਤ ਦਾ ਹੈ।
ਨੀਤ ਦਾ ਹੀ ਹੋਣਾ।
ਹੂੰ, ਪਰਨੀਤ ਦਾ। ਆ ਵੀ ਰੱਖਿਆ ਪੁੱਤ ਅੰਦਰ। ਆਹ ਤਾਂ ਪਰਨੀਤ ਦੀ ਪੈਂਟ ਹੈ। ਇਹ ਇਹਨਾਂ ਦੇ ਪਰਸਨਲ ਕਮਰੇ 'ਚ ਰੱਖ ਦੇ। ਤੇ ਆਹ ਵੀ ਪਰਸਨਲ ਕਮਰੇ 'ਚ ਰੱਖਣੀ ਹੈ।
ਪਰਸਨਲ।
ਤੌਲੀਆ ਸਾਡਾ ਤਾਂ ਨਹੀਂ ਰਹਿ ਗਿਆ? ਉਹ ਤੇਰੀ।
ਆਪਣਾ।
ਨਹੀਂ, ਇਹਨਾਂ ਦਾ। ਮੈਂ ਤਾਂ ਡਰ ਗਈ।
ਉਹ ਤੇਰੀ ਬੋਲਣ ਦੀ ਕੀ ਲੋੜ ਸੀ?
ਉਹ ਮੈਂ ਦੂਜੇ ਦੇ ਦੇਖੇ ਸੀ ਇੱਕ ਜੀ। ਆਹ ਟੇਬਲ ਹੁਣ ਆਪਾਂ ਨੇ ਕੱਪੜਿਆਂ ਵਾਸਤੇ ਰੱਖ ਦੇਣਾ।
ਆ ਕਿਵੇਂ ਸ਼ਿੰਗਾਰ ਕੇ ਖੜਾਈ ਹੈ ਵਿਚਾਰੀ।
ਇਹ ਵਿਚਾਰੇ ਦੇ ਹਾਰ ਤਾਂ ਪਿਆ ਹੀ ਰਹਿੰਦਾ, ਹਾਰ ਤੇ ਪਿਆ ਹੀ ਰਹਿੰਦਾ, ਬਸ ਉਹੀ ਪਾਇਆ। ਤਾਂ ਮੈਂ ਇੱਕ ਨਾ ਕੱਪੜਾ ਲਿਆਉਣਾ ਟੇਬਲ ਤੇ ਫੇਰਨਾ ਕੁਛ, ਬੜੀ ਮਿੱਟੀ ਹੋਈ ਪਈ।
ਆਹੀ ਫੇਰ ਦੋ ਕੋਟੀ ਜੀ।
ਆਹੋ, ਮਾਸੀ ਦਾ ਨਵਾਂ। ਓਹੋ ਵਾਹਿਗੁਰੂ। ਹਮ, ਅੱਜ ਮੈਂ ਸੂਟ ਹੀ ਪਾਇਆ ਲਾਲੋ ਲਾਲ, ਪੁਰਾਣਾ ਕੱਢ ਕੇ ਪਾਇਆ, ਸਲਵਾਰ ਉੱਚੀ ਹੋ ਗਈ। ਲੈ ਟੇਬਲ ਤੇ ਧਰੀਏ। ਆਲਤੂ ਫਾਲਤੂ ਕੱਪੜੇ। ਮਾਸੀ ਨੇ ਕੱਪੜੇ ਧੋ ਲਏ ਕਿ ਨਹੀਂ ਹਜੇ? ਹੈਂ?
ਧੋ ਰਹੀ ਹਾਂ ਮਾਸੀ ਬਾਹਰ।
ਲੈ ਪੁੱਤ, ਕੋਈ ਕੱਪੜਾ ਦੇ ਮੈਨੂੰ ਗਿੱਲਾ। ਦੇਖ ਕਿਵੇਂ ਗਲਾਸਾਂ ਦੇ ਦਾਗ ਪਾਏ ਨੇ ਇਹਨਾਂ ਪਾਗਲਾਂ ਨੇ।
ਕਿੱਥੋਂ ਦੇਵਾਂ ਕੱਪੜਾ?
ਘਰੇ ਟੱਬਰ ਹੈ ਨਹੀਂ ਹਨਾ। ਇੱਕ ਭੈਣ ਦੇ ਕਮੈਂਟ ਵੀ ਆ ਰਹੇ ਸੀ, ਕਹਿੰਦੇ ਜੇ ਘਰ 'ਚ ਪਰਿਵਾਰ ਨਾ ਹੋਏ ਤਾਂ ਗੰਦ ਕਿੱਥੋਂ ਪਏ। ਵਾਕਈ ਅੱਜ ਸਾਡੇ ਘਰੇ ਕੋਈ ਨਹੀਂ ਹੈਗਾ ਤੇ ਘਰ ਵੀ ਖਾਲੀ ਖਾਲੀ ਲੱਗਣ ਡਿਆ ਤੇ ਗੰਦ ਵੀ ਨਹੀਂ ਪਿਆ, ਐਨ ਸਾਫ਼ ਪਿਆ ਸਾਰਾ ਕੁਝ। ਐਪਰਨ ਰੱਖ ਦੇ ਚੁੱਕ ਕੇ,
ਕਿੱਥੇ ਰੱਖਿਆ ਸੋਫੇ ਤੇ ਐਪਰਨ?
ਰਸੋਈ ਨਾਲ ਹੀ ਹੈ ਨਾ, ਤੇ ਸੋਫੇ ਤੇ ਵੀ ਆ ਜਾਂਦਾ। ਆ ਤੌਲੀਆ ਮਾਸੀ ਦੇ ਧੋ ਦੇ, ਮੈਂ ਟੇਬਲ ਤੇ ਫੇਰਦਾ।
ਫੇਰ ਦੋ।
ਤੇ ਮੈਂ ਨਹੀਂ, ਸਾਡੇ ਤਾਂ ਉਦੋਂ ਦੇ ਸੋਫਿਆਂ ਤੇ ਬਹਿ ਬਹਿ ਕੇ ਚਾਹ ਪੀ ਰਹੇ ਗਲਾਸ। ਹੋ ਰਿਹਾ ਸਾਫ਼? ਤੈਨੂੰ ਇੱਧਰੋਂ ਦਿਖ ਰਿਹਾ? ਨਹੀਂ?
ਨਾ, ਬਹੁਤ ਜ਼ਿਆਦਾ ਦਾਗ ਪਏ ਨੇ।
ਕਿਉਂ? ਹੂੰ, ਦਾਗ ਨੇ। ਮੈਨੂੰ ਲੱਗਦਾ ਸ਼ੀਸ਼ੇ ਪੁੱਠਾ ਰੱਖਿਆ ਇਹਨਾਂ ਨੇ। ਆ ਦੇਖ, ਇੱਧਰਲੇ ਪਾਸੇ ਦਾਗ ਨੇ, ਪਰਲੇ ਪਿੱਛੇ ਫੜੀ ਕਿਤੇ ਡਿੱਗ ਜੇ, ਟੁੱਟ ਜੇ ਹੋ ਜੀ ਭੈਣ।
ਨਹੀਂ ਮੰਮਾ, ਸਿੱਧਾ ਹੀ ਹੈ।
ਹੂੰ, ਚੱਲ ਨਹੀਂ ਪੁੱਤ, ਨਹੀਂ, ਫੜ ਇੱਧਰ, ਫੜ ਫੜ।
ਫੜਿਆ ਹੋਇਆ ਮੈਂ। ਖੜ ਜਾ ਯਾਰ, ਵਲੌਗ ਵੀ ਤਾਂ ਬਣਾਉਣਾ ਹੈ। ਓਏ, ਤਿਲਕਣਾ ਆ।
ਆ ਦੇਖੀ, ਸਿੱਧਾ ਕਰ, ਸਿੱਧਾ ਕਰ ਪੁੱਤ।
ਹਾਏ, ਮੇਰੀ ਉਂਗਲੀ ਦੱਬੀ ਗਈ।
ਓਹੋ, ਉਹੀ ਬਸ। ਹੁਣ ਦੇ ਹੋ ਰਿਹਾ ਸਾਫ਼।
ਹੂੰ।
ਇਹਨਾਂ ਨੇ ਉਲਟਾ ਰੱਖਿਆ ਹੋਇਆ ਸੀ।
ਇੱਧਰ ਖਿਸਕਾ ਦੋ।
ਹਾਂ, ਇੱਧਰ ਕਰ ਦੇ, ਕਰ
ਉਹ ਸੋਫੇ।
ਉਧਰੋਂ ਕਰੋ ਤੁਸੀਂ ਇੱਧਰ।
ਬਸ ਓਕੇ।
ਜ਼ਿਆਦਾ ਆਹ ਦੇਖੋ, ਆਹ ਇੱਧਰ ਉਧਰ ਕਿੰਨਾ।
ਹੂੰ।
ਅਰੇ ਸ਼ੀਸ਼ਾ ਕਰੋ ਨਾ।
ਸ਼ੀਸ਼ਾ ਹੀ ਕਰ ਰਹੀ ਹਾਂ ਪੁੱਤ।
ਕਿੱਥੇ ਹੋਇਆ ਤਾਂ ਹੈ ਨਹੀਂ। ਹਾਂ ਬਸ, ਗੁੱਡ ਗਰਲ।
ਮੇਰਾ ਲੱਤ ਬਹੁਤ ਦੁਖਣ ਡਿਆ।
ਹੂੰ।
ਚਲੋ ਠੀਕ ਹੈ। ਇਹ ਮੇਰੀ ਲੱਤ ਨੂੰ ਬੜਾ ਤੰਗ ਕੀਤਾ ਪਿਆ ਯਾਰ। ਉਹ ਵੀ ਸ਼ਰਟ ਚੱਕ ਲੈ ਫਤਿਹ ਦੀ।
ਫਤਿਹ ਦੀ ਨਹੀਂ ਹੈਗੀ ਸ਼ਰਟ ਇਹ, ਐਪਰਨ ਹੈ।
ਹੈਂ?
ਐਪਰਨ ਹੈ।
ਨਹੀਂ ਨਹੀਂ, ਉਹ ਪਰਲੇ ਪਾਸੇ ਪਈ ਹੈ।
ਮੈਨੂੰ ਤਾਂ ਨਹੀਂ ਦਿਖੀ ਕਿਤੇ।
ਕੌਣ ਆ ਗਿਆ?
ਚਾਚੂ, ਕੁਲਵਿੰਦਰ ਚਾਚੂ ਤਾਂ ਗਏ ਸੀਗੇ।
ਮਲਟੀ ਟਾਸਕ ਕੰਮ ਹੋ ਰਹੇ ਨੇ ਸਾਡੇ ਘਰੇ। ਤੇ ਹੁਣ ਟਾਈਮ ਹੋ ਗਿਆ ਜੀ ਢਾਈ ਤਿੰਨ ਵਜੇ ਦਾ, ਤੇ ਆਪਾਂ ਨੇ ਇੱਧਰ ਧਰਤੀ ਆਪਣੀ ਚਾਹ ਵੀ, ਤੇ ਇੱਧਰ ਰਾਤ ਦੀ ਬਣੇਗੀ ਦਾਲ ਮੱਖਣੀ। ਇੱਧਰ ਆਪਾਂ ਨੇ ਦਾਲ ਭਿਉਂਤੀ ਗਰਮ ਪਾਣੀ 'ਚ, ਨਾਲ ਭਿਉਂਤੇ ਰਾਜਮਾ ਤੇ ਨਾਲ ਸੁਸਰੀਆਂ ਭਿਉਂਤੀਆਂ। ਦਾਲ 'ਚ ਸੁਸਰੀਆਂ ਬੜੀਆਂ। ਗਰਮ ਪਾਣੀ ਆ ਰਿਹਾ ਦਮਨ ਗੀਜ਼ਰ ਦਾ।
ਹਮ, ਉਹ ਸਾਰਾ ਹੀ ਇੰਨਾ ਤੱਤਾ ਉਹ ਵੀ ਸਵਾਦ।
ਨਹੀਂ, ਫਿਰ ਦਾਲ ਵਾਸਤੇ ਠੀਕ ਹੈ ਨਾ, ਭਿਉਂ ਕੇ ਰੱਖਣੀ ਹੈ। ਵੈਸੇ ਨਾ ਦਾਲ ਮੱਖਣੀ ਬਣਾਉਣ ਲੱਗਿਆ ਦੋ ਕੁ ਘੰਟੇ ਪਹਿਲਾਂ ਭਿਉਂ ਦਿਆ ਕਰੋ, ਸਾਨੂੰ ਚੇਤਾ ਨਹੀਂ ਸੀ, ਅਸੀਂ ਹੁਣ ਭਿਓਈ ਹੈ। ਪੂਰਾ ਫੁੱਲ ਗਰਮ ਆ। ਗਗਨ ਵੀ ਆਉਣ ਵਾਲੀ ਹੈ। ਚਲ ਇਹਨੂੰ ਰੱਖ ਦੇ ਦਮਨ। ਦਮਨ, ਚਾਹ ਦਾ ਬੇਟਾ ਮਿੱਠਾ ਪਾ ਦੇ ਵਿੱਚ।
ਚਾਹ ਮਿੱਠਾ ਪਾਇਆ ਨਹੀਂ ਹਾਲੇ ਤੁਸੀਂ?
ਨਾ ਨਾ, ਮਿੱਠਾ ਨਹੀਂ ਮੈਂ ਪਾਇਆ, ਮਿੱਠੇ ਬੰਦੇ ਨੂੰ ਮਿੱਠਾ।
ਹਾਂ, ਮਿੱਠਾ ਦੋ ਯਾਰ।
ਆਪਣੇ ਕੋਲ ਸਾਰੇ ਕੱਪੜੇ ਕੁਪੜੇ ਕੱਢ ਕੇ ਬਾਹਰ ਆ ਗਿਆ। ਪਾਪਾ ਨੇ ਇੱਕ ਸੈਕਿੰਡ ਹੀ ਖੜਨਾ, ਉਹਦਾ ਦਫ਼ਤਰ ਆ, ਉਹਦਾ ਸੀੜੀ।
ਸੈਟਿੰਗ ਕਿੱਥੇ ਯਾਰ? ਚੀਨੀ ਕਿੱਥੇ ਹੈ?
ਹਾਂ ਹੈ,
ਆਹ ਦੇ ਅੱਗੇ ਪਈ ਤੇਰੇ ਆਂਦੇ।
ਇੱਧਰ ਆ ਤੂੰ, ਇੱਧਰ ਆ, ਤੈਨੂੰ ਮੈਂ ਦੱਸਾਂ।
ਇਹਨਾਂ ਜੀ। ਹਾਂ।
ਖੜ ਜਾ, ਮੈਂ ਪਾਣੀ ਆ ਚੀਨੀ, ਮੈਂ ਪਾਣੀ ਮੈਂ ਪਾਣੀ। ਕੀ ਕਹਿ ਰਿਹਾ ਪੂਚੀ? ਪੂਚੀ ਕੋਲ ਲੈ ਕੇ ਜਾ ਕੈਮਰਾ। ਕੀ ਕਹਿ ਰਿਹਾ ਦਮੂ? ਤੇਰੇ ਤੋਂ ਲੱਗਦੀ ਸ਼ਕਰਕੰਦੀ ਖਾਧੀ ਨਹੀਂ ਜਾਣੀ।
ਹਾਂ ਹਾਂ, ਓਏ ਕੀ ਕਹਿਣਾ ਤੂੰ ਦੱਸ।
ਅੱਛਾ।
ਅੱਛਾ, ਮੂੰਹ ਨਹੀਂ ਦੇਖਦਾ ਆਪਣਾ।
ਤੇਰੇ ਨਾਲ ਸੁਣਾ।
हाँ।
ਅੱਛਾ, ਚਾਹ ਜਦੋਂ ਬਣਨੀ ਉਦੋਂ ਮਿੱਠਾ ਪਾਉਣਾ ਚਾਹੀਦਾ।
इसकी सीटी बजवा दूँ गाइस, ये मैंने शकरकंदियाँ रखी हैं, मेरा खाने का बहुत मन कर रहा है।
ਮਨਾ ਪਾਪਾ ਨੇ ਆ ਜਾਣਾ, ਮੰਮੀ ਵੀ ਫੇਰ ਆ ਜਾਣਾ, ਖਾਧੀ ਨਹੀਂ ਜਾਣੀ ਮੈਨੂੰ ਲੱਗਦਾ। ਬੇਟਾ, ਆਪ ਨਹੀਂ ਚੱਕੀ ਦੀ ਹੁੰਦੀ ਸੀਟੀ।
ਉਹ ਆਪ ਹੀ ਚੱਕੀ ਗਈ ਹੁਣ ਦੇਖੋ।
ਆਪਣੇ ਜਦੋਂ ਆਪਣੇ ਆਪ ਵੱਜੇ ਸੀਟੀ ਫੇਰ ਚੀਜ਼ ਬਣਦੀ ਆ, ਆਪਣੇ ਆਪ ਚੱਕ ਕੇ ਤੇ ਫਿਰ ਨਹੀਂ ਉਹ ਚੀਜ਼ ਗਲਦੀ ਨਹੀਂ, ਆਪਣੇ ਹਿਸਾਬ ਨਾਲ ਹੀ ਸੀਟੀ ਵੱਜਦੀ ਹੁੰਦੀ ਹੈ।
ਤੁਸੀਂ ਕਿਹਾ ਸੀ ਸੀਟੀਆਂ ਮਰਵਾ, ਤੇ ਮੈਂ ਮਰਵਾ ਰਹੀ ਹਾਂ, ਉਹ ਆਪਣੇ ਆਪ ਥੋੜੀ ਨਾ ਵੱਜ ਰਹੀ।
ਸੀਟੀਆਂ ਐ ਨਹੀਂ ਮਰਵਾ, ਆਪਣੇ ਆਪ ਵੱਜੂਗੀ। ਠੀਕ ਹੈ।
ਠੀਕ ਹੈ, ਆਪਾਂ ਜਾਂਦੇ ਹੋਏ ਲਵਾਂਗੇ ਸ਼ੱਕਰਕੰਦੀਆਂ, ਠੀਕ ਹੈ।
ਹਾਂ, ਚੱਲ ਲੈ ਕੇ ਚੱਲਾਂਗੇ। ਪਾਪਾ ਨੇ ਪੁੱਤ ਕੱਪੜੇ ਕੱਢ ਕੇ ਰੱਖ ਲੈ, ਦੋ ਮਿੰਟ ਖੜਨਾ, ਆਫਿਸ ਜਾਣਾ ਪਾਪਾ ਨੇ।
ਕੱਢੇ ਹੋਏ ਨੇ।
ਕੱਢੇ ਹੋਏ ਨੇ ਨਾ ਸਾਰਾ ਆਪਣੀ ਜੁੱਤੀਆਂ ਜੁੱਤੀਆਂ ਪਾ ਲੈ ਲਿਫਾਫੇ 'ਚ, ਚੱਪਲਾਂ ਚੁੱਪਲਾਂ।
ਹੂੰ। ਪਾ ਲੈਣੀ ਆ।
ਹਾਂ, ਫਿਰ ਉੱਥੇ ਜਾ ਕੇ ਲੱਭਦੇ ਫਿਰਾਂਗੇ।
ਉਹ ਦੇਖ, ਆਪੀ ਵੱਜੂਗੀ, ਆਪੀ ਵੱਜੂਗੀ। ਉੱਬਲ ਗਈਆਂ ਹੋਣੀਆਂ,
ਦੋ ਸੀਟੀਆਂ ਨਾ ਮਾਸੀ ਨੂੰ ਪੁੱਛ ਕੇ ਕਿੰਨੀਆਂ ਸੀਟੀਆਂ ਲਵਾਉਣੀਆਂ।
ਉੱਬਲ ਗਈਆਂ ਹੋਣੀਆਂ। ਮਾਸੀ, ਸ਼ਕਰਕੰਦੀਆਂ ਨੂੰ ਕਿੰਨੀ ਉਹ ਲਵਾਣੀਆਂ ਨੇ?
ਬਸ ਆਲੂਆਂ ਵਰਗੀਆਂ ਨੇ ਉਹ ਪੁੱਤ।
ਬਸ ਜਮੀ ਪੋਲੀਆਂ ਪੋਲੀਆਂ ਕਰੋ।
ਬਸ ਬ- ਮੰਮਾ ਕਹਿੰਦੇ, ਮਾਸੀ ਕਹਿੰਦੇ ਆਲੂਆਂ ਵਰਗੀਆਂ ਨੇ ਉਹ।
ਫਿਰ ਆਲੂਆਂ ਵਰਗੇ ਸੀਟੀ ਇੱਕ ਤਾਂ ਤੂੰ ਦੂਜੀ ਤਰ੍ਹਾਂ ਮਰਵਾਈ।
ਦੋ ਤਿੰਨ ਮਰਵਾਈਆਂ ਨੇ ਦੂਜੀ ਤਰ੍ਹਾਂ। ਬਸ ਬਹੁਤ ਹੈ, ਇੱਕ ਇੱਕ ਸੀਟੀ ਵੱਜ ਲੈਣ ਦੋ, ਜੇ ਗਲ ਗਈਆਂ ਗਲ ਗਈਆਂ, ਜੇ ਨਾ ਗਲੀਆਂ ਨਾ ਗਲੀਆਂ, ਐਂ ਖਾ ਲਾਂਗੇ।
ਗਲ ਗਈਆਂ ਫਿਰ ਤਾਂ ਖੀਰ ਵਾਂਗੂ ਘੁਲ ਜਾਂਦੀਆਂ ਹੁੰਦੀਆਂ।
ਪਾਣੀ 'ਚ।
ਹੂੰ।
ਓ ਮੈਂ ਮਰ ਜਾਂ ਕਿਤੇ।
ਬਸ ਲਾ ਦੇ, ਬੰਦ ਕਰ ਦੇ।
ਇੱਧਰ ਉਬਾਲ ਰਹੇ ਹਾਂ ਆਪਾਂ ਚਾਹ। ਚਾਹ ਉਬਾਲਤੀ, ਸ਼ਕਰਕੰਦੀਆਂ ਰੱਖਤੀਆਂ, ਦਾਲ ਭਿਉਂਤੀ।
ਬਸ ਚਾਹ ਬੰਦ ਕਰ ਦੇ, ਗੈਸ ਬੰਦ ਕਰ ਦੇ। ਲੈ ਹੁਣ ਚਾਹ ਪੀਣ ਵਾਲੇ ਬਹਿ ਜਾਣ, ਮੈਂ ਪਾਣੀ ਤੇ ਰੱਖ ਦੇਣਾ।
ਲਿਆਓ ਗਾਈਸ, ਮੈਂ ਸ਼ਕਰਕੰਦੀ ਕੱਢਾਂ।
ਜਿਹਨੇ ਪੀਣੀ ਚਾਹ ਪਾਓ ਤੇ ਪੀਓ।
ਤਾਂ ਭਾਰੀ ਬਹੁਤ ਹੈ।
ਕੁੱਕਰ ਦਮੂ ਇੱਕ ਹੱਥ ਨਾਲ ਨਹੀਂ ਚੱਕਿਆ ਜਾਂਦਾ ਪੁੱਤ। ਇਹ ਕੁੱਕਰ ਜਾਣ ਵਾਲਾ ਬੰਦਾ ਚੱਕ ਸਕਦਾ ਜਿਹ 'ਚ ਜਾਨ ਹੋਵੇ।
ਹਾਂ।
ਉੱਤੇ ਹੀ ਰਹਿਣ ਦੇ ਬਸ। ਚਾਹ ਦੇ ਸ਼ੌਕੀਨਾਂ ਸਾਡੇ ਘਰੇ ਸਵੇਰ ਦੇ ਛੇ ਵਜੇ ਤੋਂ ਚਾਹ ਬਣਨੀ ਸ਼ੁਰੂ ਹੋਈ ਤੇ ਅੱਜ ਅੱਠ ਵਾਰੀ ਚਾਹ ਬਣ ਗਈ ਹੈ। ਤੇ ਅਜੇ ਵੀ ਵਿੱਚ ਕਈ ਵਾਰ ਮੈਂ ਰੁੱਸ ਗਏ ਨੇ ਕਿ ਸਾਨੂੰ ਚਾਹ ਨਹੀਂ ਮਿਲੀ।
ਕੌਣ ਰੁੱਸਿਆ? ਮੈਂ?
ਨਾ ਨਾ,
ਮੈਨੂੰ ਤਾਂ ਸੱਚੀ ਨਹੀਂ ਮਿਲੀ।
ਤੈਨੂੰ ਨਹੀਂ, ਕੋਈ ਹੋਰ ਵੀ ਰੁੱਸਿਆ ਹੋਇਆ।
ਚਲੋ ਮੈਂ ਕੱਢਾਂ ਸ਼ਕਰਕੰਦੀਆਂ।
ਕਰ ਲੈ ਪੁੱਤ ਆਪਣਾ ਭੱਜ ਜਾਣਾ ਫਟਾਫਟ।
ਕੈਮਰਾ ਫੜੋ।
ਗਲ ਜਾਏਗਾ ਲਾਇਆ
ਹਾਏ, ਤਾਂ ਚਿਪਕ ਗਿਆ।
ਪੁੱਤ। ਸੀਟ ਗੈਸ ਤਾਂ ਕੱਢ ਪਹਿਲਾਂ, ਪਾਗਲ, ਕੁੱਕਰ ਖੋਲਣ ਦੀ ਅਕਲ ਨਹੀਂ ਹੈਗੀ।
ਦਿਖਾ ਦੇ ਨਾ।
ਆਇਆ ਢਿੱਲੋਂ ਸਾਹਿਬ ਆਇਆ ਦਮੂ, ਢਿੱਲੋਂ ਸਾਹਿਬ ਆਇਆ ਦਮੂ,
ਹੂੰ। ਢਿੱਲੋਂ ਸਾਹਿਬ।
ਬਾਸੀ ਸਾਹਿਬ ਆਇਆ, ਬਾਸੀ ਸਾਹਿਬ।
ਉਹ ਬਸ ਕਿੰਨੀਆਂ ਸੀਟੀਆਂ ਲਵਾਉਣੀਆਂ ਨੇ ਇਹਦੀਆਂ?
ਗੈਸ ਕਰ ਦੇਣੀ ਆ, ਸੀਟੀ ਲਵਾ ਲਈ।
ਕਿਉਂ?
ਮੈਂ ਕਿੱਥੇ ਚੱਲਾਂ?
ਹਾਂ, ਸਭ ਗਰਮ ਹੋ ਗਈ।
ਬਸ। ਓ ਐਂ ਕਰਕੇ ਰੱਖ ਦੇ, ਪਾਣੀ ਪਾਣੀ ਹੋ ਜਾਊਗਾ ਹੱਥ।
ਗਰਮ ਗਰਮ।
ਮਾਰੂੰਗੀ। ਹੋ ਗਿਆ ਗਾਇਸ, ਹੁਣ ਆਪਾਂ ਖੋਲਦੇ ਹਾਂ। ਹਾਏ, ਹੱਲੇ ਵੀ ਨਹੀਂ ਹੋਇਆ।
ਆ ਗਿਆ।
ਹਾਂਜੀ,
ਆ ਦਿੱਲੀ ਵਾਲੀ ਤੇਰੀ ਹੈ?
ਮੈਂ ਤਾਂ ਬਾਹਰ ਸੁੱਕਣੇ ਪਾਈਆਂ ਨੇ ਸਾਰੀਆਂ।
ਆ ਪਈਆਂ ਨੇ।
ਮੇਰੀ ਹੋਣੀ ਫਿਰ।
ਬਾਹਰ ਕਿੱਥੇ ਸੁੱਕਣੇ ਪਾਈਆਂ ਨੇ?
ਹਾਂ ਸੱਚ, ਮੇਰੀਆਂ ਹੀ ਨੇ ਇਹ।
ਮੈਂ ਇਹਨੂੰ ਰੇਟ ਗਈ ਹਾਂ, ਠੀਕ ਹੈ।
ਖਾਣ ਵਾਸਤੇ ਬਣਾ ਰਹੀ ਸਾਡੇ
ਠੀਕ ਹੈ ਗਾਇਸ, ਕੁੱਕਰ ਤਾਂ ਖੋਲ ਲਿਆ ਮੈਂ। ਹੁਣ ਦੇਖਦੀ ਹਾਂ ਸ਼ੱਕਰਕੰਦੀਆਂ ਉਬਲੀਆਂ ਕਿ ਨਹੀਂ।
ਵੀ ਬਾਅਦ ਨਹੀਂ ਦੇਖਿਆ।
ਉਬਲ ਗਈਆਂ, ਉਬਲ ਗਈਆਂ, ਉਬਲ ਗਈਆਂ। ਓਹੋ, ਛਿਲਕਾ ਹੀ ਲੱਥ ਗਿਆ। ਇੰਨੀਆਂ ਭਾਰੀਆਂ ਕਿਉਂ ਹੋ ਗਈਆਂ ਇਹ? ਅਭੀ ਖਾਏਂਗੇ ਇਨਕੋ। ਚਾਕੂ ਲੈ ਲਿਆ ਤੇ ਫੋਕ ਲੈ ਲਏ ਤੇ ਬਸ ਹੁਣ ਆਪਾਂ ਚਾਟ ਮਸਾਲਾ ਜਿਹਾ ਲੈ ਕੇ ਚੱਲਦੇ ਹਾਂ। ਆਇਓ। ਤੇ ਚਾਟ ਮਸਾਲਾ ਸੀਗਾ, ਬਲੈਕ ਪੇਪਰ ਨਹੀਂ, ਕਾਲਾ ਨੂਣ ਪਾਉਂਦੇ ਨੇ ਕਿ ਬਲੈਕ ਪੇਪਰ ਪਾਉਂਦੇ ਨੇ? ਕੋਈ ਨਾ, ਪਹਿਲਾਂ ਕੱਟ ਲਈਏ, ਫਿਰ ਮੰਮਾ ਤੋਂ ਮੰਗਵਾ ਲਾਂਗੇ। ਮੰਮਾ, ਆ ਸ਼ੱਕਰਕੰਦੀਆਂ ਉੱਤੇ ਕਾਲਾ ਨੂਣ ਪਾਉਂਦੇ ਨੇ ਕਿ ਬਲੈਕ ਨੂੰ? ਉਹ ਕਾਲਾ ਨੂਣ ਕਿ ਬਲੈਕ ਪੇਪਰ?
ਬਲੈਕ ਪੇਪਰ ਪਾ ਲਓ, ਇਹ 'ਚ ਇਮਲੀ ਵੀ ਪੈਂਦੀ, ਕਾਲਾ ਲੂਣ ਵੀ ਪੈਂਦਾ।
ਨਹੀਂ, ਬਲੈਕ ਪੇਪਰ ਤਾਂ ਕਾਲੀ ਮਿਰਚ ਹੁੰਦੀ ਹੈ।
ਹਾਂ, ਉਹ ਆਪਣੀ ਮਰਜ਼ੀ ਹੈ, ਤੁਸੀਂ ਮਿਰਚ ਖਾਣੀ ਤੇ ਨਹੀਂ ਤੈਨੂੰ ਕਹਿ ਖਾ ਲੈ।
ਹੂੰ, ਉਹ ਕਾਲਾ ਨੂਣ ਲਿਆ ਕੇ ਦਿਓ ਯਾਰ, ਜੋ ਮਾਸੀ ਪਾਉਂਦੀ ਉੱਥੇ ਉਹ ਲਿਆ ਕੇ ਦਿਓ।
ਇਹ ਕਾਲੀ ਮਿਰਚ ਹੈ ਕੱਲੀ, ਲੂਣ ਨਹੀਂ ਹੈਗਾ ਇਹ 'ਚ।
ਹੂੰ, ਆਈ ਨੋ, ਬਲੈਕ ਪੇਪਰ ਲਿਖਿਆ।
ਦਮਨ ਇੱਧਰ ਨਾ ਨਾਨੀ ਦੀ ਡਿਊਟੀ ਖੜੀ, ਬੋਡੀਗਾਰਡ ਖੜੀ ਏ।
ਆਹ ਵਾਲਾ ਬੋਡੀਗਾਰਡ ਹੋਵੇਗਾ ਇਹ।
ਨਾਨੀ ਬੈਠੇ ਹੋਏ ਨੇ ਤੇ ਮੰਮੀ ਕਹਿੰਦੀ ਮੈਨੂੰ ਨਾ ਦਿਖਾਇਓ, ਮੈਂ ਵਧੀਆ ਨਹੀਂ ਆ ਰਹੀ, ਤੇ ਆਪਾਂ ਮੰਮੀ ਨੂੰ ਨਹੀਂ ਦਿਖਾ ਰਹੇ। ਦਮਨ, ਕੋਈ ਲਾਗੇ ਪਰਿੰਦਾ ਵੀ ਫਰ ਨਾ ਮਾਰੇ ਦਮਨ।
ਨਹੀਂ, ਵਧੀਆ ਕਾਹਤੋਂ ਨਹੀਂ ਆ ਰਹੀ ਮੰਮੀ? ਵਧੀਆ ਕਾਹਤੋਂ ਨਹੀਂ ਆ ਰਹੀ ਮੰਮੀ? ਕੀ ਕਮੀ ਆ ਰਹੀ ਹੈ?
ਮ- ਮੰਮੀ ਕਹਿੰਦੀ ਮੈਨੂੰ ਦਿਖਾਇਆ ਨਾ ਕਰੋ।
ਉਹ ਸਾਈਡ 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 ਸਾਈਡ, ਅਸੀਂ ਆਜ ਬਾਡੀਗਾਰਡਾਂ ਨੂੰ ਕੁਝ ਨਹੀਂ ਸਮਝਦੇ ਹੈਗੇ।
ਸਾਈਡ, ਹੱਥ ਨਹੀਂ ਲਾਣਾ ਗਗਨ। ਨੋ ਨੋ।
ਮੰਮੀ, ਕਿਵੇਂ ਲੱਗ ਰਿਹਾ ਤੁਹਾਡੇ ਬੋਡੀਗਾਰਡ ਖੜੇ ਨੇ?
ਮੱਥੇ 'ਚ ਗੋਲੀ ਮਾਰਨੀ ਆ।
ਕਾਲੀਆਂ ਐਨਕਾਂ ਲਾਉਂਦੇ ਹੁੰਦੇ ਦਮਨ ਬੋਡੀਗਾਰਡ, ਤੁਸੀਂ ਬਰਾਊਨ ਲਾਈਆਂ।
ਤੁਸੀਂ
ਕੱਪੜੇ ਵੀ ਕਾਲੇ ਪਾਉਂਦੇ ਹੁੰਦੇ ਬੋਡੀਗਾਰਡ। ਇੱਧਰ ਪਾ ਰੱਖੀ ਡਰੈਸ।
ਲਓ ਫੜੋ, ਲਗਾਓ ਡਿਊਟੀ।
ਲਓ ਜੀ, ਆਪਾਂ ਚੱਲੇ ਆ ਫੇਰ ਸੰਗਰੂਰ ਤੇ ਫੇਰ ਦੇਖਾਂਗੇ ਕਿੱਦਣ ਆਉਣਾ। ਹੁਣ ਚੱਲੇ ਆ ਕਿਉਂਕਿ ਸਵੇਰੇ ਦਮਨ ਦਾ ਸਕੂਲ ਹੈ, ਸਾਰਾ ਕੁਝ ਉੱਥੇ ਪਿਆ ਹੋਇਆ।
ਕੱਲੀ ਦਮਨ ਦਾ ਹੀ ਸਾਰਿਆਂ ਨੂੰ ਛੁੱਟੀ ਹੈ ਸਵੇਰੇ, ਸੈਕੰਡ ਸੈਟਰਡੇ ਨੂੰ।
ਛੁੱਟੀ ਹੈ? ਅੱਛਾ, ਦਮਨ ਪੱਕਾ ਦਮਨ ਛੁੱਟੀ ਮਾਰ ਲਈ ਤੂੰ?
ਮੈਂ ਵੀ ਛੁੱਟੀ ਮਾਰ ਲੂੰ।
ਨਹੀਂ, ਦਮਨ ਦੀ ਟੈਂਥ ਦੀ ਪੜ੍ਹਾਈ ਹੈ ਤਾਂ ਕਰਕੇ। ਚਲੋ ਚੱਲੀਏ। ਗਗਨ, ਉਹ ਕਰ ਲਈ ਬਸ।
ਤੂੰ ਵੀ ਚੱਲੇ ਨਾਲ? ਤੂੰ ਵੀ ਚੱਲੇ ਨਾਲ? ਨਹੀਂ ਜਾਣਾ? ਚੱਲ ਨਿਕਲ ਫਿਰ, ਘਰੇ ਜਾ।
ਮੈਂ ਹੁਣ ਕਹਿੰਦਾ ਮੈਂ ਨਹੀਂ ਜਾਣਾ।
ਅਹੀਂ ਇਹ ਰੰਗ ਬਦਲੂ ਹੈ।
ਮੇਰੀ ਸਲਵਾਰ ਆ ਵੇ, ਕਮੀਜ਼।
ਮੇਰੀ ਪੈਂਟ ਵੀ ਸੱਚ।